ਹਾਂਜੀ, ਹਰੇਕ ਇਨਸਾਨ ਆਪਣੀ ਜ਼ਿੰਦਗੀ 'ਚ ਪੰਜ ਤਰ੍ਹਾਂ ਦੇ ਜਾਨਵਰਾਂ ਵਾਂਗ ਜ਼ਿੰਦਗੀ ਜਿਉਂਦਾ ਹੈਗਾ। ਉਹ ਕਿਵੇਂ? 1 ਤੋਂ ਲੈ ਕੇ 20 ਸਾਲ ਤੱਕ ਬੰਦਾ ਬਾਂਦਰ ਵਾਂਗੂ ਉਛਲ ਕੁੱਦ ਕਰਦਾ ਹੈਗਾ, ਸ਼ਰਾਰਤਾਂ ਕਰਦਾ ਹੈਗਾ, ਚੜ੍ਹੀ ਲੱਥੀ ਦੀ ਨਹੀਂ ਹੁੰਦੀ ਅਤੇ ਮੌਜ ਮਸਤੀਆਂ ਕਰਦਾ ਹੈਗਾ। ਕਦੇ ਉਹਦੇ ਨਾਲ ਪੰਗਾ ਲੈ ਲਿਆ, ਕਦੇ ਉਹਦੇ ਨਾਲ ਪੰਗਾ ਲੈ ਲਿਆ। ਬਿਲਕੁਲ ਜਮਾਂ ਬਾਂਦਰ ਵਾਂਗ ਹੀ ਜ਼ਿੰਦਗੀ ਜਿਉਂਦਾ ਹੈਗਾ ਪਹਿਲੇ 20 ਸਾਲ। ਅਤੇ ਜਿਹੜੇ ਆ ਜਾਂਦੇ 20 ਤੋਂ ਲੈ ਕੇ 40 ਸਾਲ ਤੱਕ, ਉਦੋਂ ਬੰਦਾ ਜਿਉਂਦਾ ਘੋੜੇ ਵਰਗੀ ਜ਼ਿੰਦਗੀ। ਘੋੜੇ ਵਾਂਗੂ ਭੱਜਦਾ ਹੈਗਾ, ਕੋਈ ਨੌਕਰੀ ਦੀ ਟੈਨਸ਼ਨ 'ਚ ਭੱਜਿਆ ਫਿਰਦਾ ਹੈਗਾ, ਕੋਈ ਪੈਸੇ ਕਮਾਉਣ ਦੀ ਕੋਈ ਹੋਰ ਤਰੀਕੇ ਬੰਨੀ ਭੱਜਿਆ ਫਿਰਦਾ, ਆਪਣੇ ਆਪ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਅਤੇ ਭੱਜਿਆ ਹੀ ਫਿਰਦਾ, ਮੰਨ ਲਓ ਕਹਿ ਦੇ ਘੋੜੇ ਵਾਂਗ, 20 ਤੋਂ ਲੈ ਕੇ 40 ਸਾਲ ਦੀ ਉਮਰ ਤੱਕ। ਉਸ ਦੌਰਾਨ ਬੰਦੇ ਦਾ ਵਿਆਹ ਵੀ ਹੋ ਜਾਂਦਾ ਜਾਂ ਕੁਛ ਬੱਚੇ ਹੋ ਜਾਂਦੇ ਨੇ, ਤਾਂ ਘੋੜੇ ਵਾਂਗ ਜ਼ਿੰਦਗੀ ਜਿਉਂਦਾ। ਜਿਹੜੇ 40 ਤੋਂ ਲੈ ਕੇ 60 ਸਾਲ ਦੀ ਉਮਰ ਹੈ, ਉਦੋਂ ਬੰਦਾ ਜਿਉਂਦਾ ਹੈਗਾ ਗਧੇ ਵਾਂਗੂ। ਸਾਰੇ ਪਰਿਵਾਰ ਦਾ ਭਾਰ ਢੋਂਦਾ ਹੈਗਾ ਆਪਦੇ ਮੋਢਿਆਂ 'ਤੇ। ਪਰਿਵਾਰ ਦੀ ਟੈਨਸ਼ਨ ਹੁੰਦੀ ਹੈ, ਬੱਚੇ ਵੱਡੇ ਹੋ ਜਾਂਦੇ ਨੇ, ਗਾਹਾਂ ਉਹਨਾਂ ਦੇ ਭਵਿੱਖ ਦੀ ਟੈਨਸ਼ਨ ਆ, ਅਤੇ ਹੋਰ ਬੰਦਾ ਕੋਈ ਠੱਗੀਆਂ ਠੋਰੀਆਂ ਹੋਰ ਬਥੇਰਾ ਕੁਛ ਕਰਦਾ ਹੈ ਨਾ ਉਸ ਦੌਰਾਨ, ਵੀ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ ਅਤੇ ਆਪਦੀ ਕਬੀਲਦਾਰੀ ਸੈੱਟ ਕਰਨ ਵਾਸਤੇ। ਅਤੇ ਉਸ ਤੋਂ ਬਾਅਦ ਆ ਜਾਂਦੇ ਜੀ ਜਿਹੜੇ 60 ਤੋਂ ਲੈ ਕੇ 80 ਸਾਲ ਦੀ ਉਮਰ ਤੱਕ ਆ, ਉਦੋਂ ਬੰਦਾ ਜਿਉਂਦਾ ਹੈਗਾ ਕੁੱਤੇ ਦੀ ਜ਼ਿੰਦਗੀ। ਕੁੱਤੇ ਵਾਂਗੂ ਭੌਂਕਦਾ ਰਹਿੰਦਾ, ਸੁਣਦਾ ਕੋਈ ਹੈ ਨਹੀਂ, ਜਵਾਕ ਆਪਦੀ ਮਰਜ਼ੀ ਕਰਨ ਲੱਗ ਜਾਂਦੇ ਨੇ ਅਤੇ ਘਰੇ ਚੱਲਦੀ ਹੁੰਦੀ ਨਹੀਂ ਅਤੇ ਬਸ ਕੁੱਤੇ ਵਾਂਗੂ ਭੌਂਕੀ ਜਾਂਦਾ ਰਹਿੰਦਾ ਅਤੇ ਨਸੀਹਤਾਂ ਦਿੰਦਾ ਰਹਿੰਦਾ ਹੈਗਾ ਜਵਾਕਾਂ ਨੂੰ ਵੀ ਤੁਸੀਂ ਐਂ ਕਰੋ, ਐਂ ਨਹੀਂ ਕਰਨਾ ਓਏ, ਐਂ ਕਰੋ, ਪਰ ਉਹਦੀ ਚੱਲਦੀ ਨਹੀਂ ਹੁੰਦੀ, ਸੁਣਦਾ ਕੋਈ ਨਹੀਂ ਹੁੰਦਾ। ਤਾਂ ਉਸ ਦੌਰਾਨ ਉਹਦੀ ਜ਼ਿੰਦਗੀ ਜਿਉਂਦਾ ਉਹ ਕੁੱਤੇ ਦੇ ਵਾਂਗੂ। ਉਦੋਂ ਬਾਅਦ ਜੇ 80 ਤੋਂ ਕੋਈ ਟੱਪਦਾ ਹੈਗਾ, 80 ਤੋਂ ਲੈ ਕੇ 100 ਸਾਲ ਤੱਕ ਜਾਂ ਉਸ ਤੋਂ ਵੀ ਉੱਪਰ, ਉਦੋਂ ਬੰਦਾ ਜਿਉਂਦਾ ਹੈਗਾ ਉੱਲੂ ਦੀ ਤਰ੍ਹਾਂ ਜ਼ਿੰਦਗੀ। ਬਸ ਉੱਲੂ ਵਾਂਗੂ ਬੈਠਾ ਦੇਖਦਾ ਰਹਿੰਦਾ ਹੈਗਾ, ਜਾਂ ਮਾੜੀਆਂ ਮੋਟੀਆਂ ਆਪਦੇ ਆਪ ਨਾਲ ਗੱਲਾਂ ਕਰ ਲਈਆਂ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਇੱਥੇ ਸੁਣਦਾ ਤਾਂ ਕੋਈ ਹੈ ਨਹੀਂ ਘਰੇ। ਤਾਂ ਉਦੋਂ ਬੰਦਾ ਜਿਉਂਦਾ ਹੈਗਾ ਉੱਲੂ ਦੀ ਜ਼ਿੰਦਗੀ। ਤਾਂ ਇਸ ਤਰੀਕੇ ਨਾਲ ਬੰਦਾ ਪੰਜ ਜਾਨਵਰਾਂ ਦੀ ਜ਼ਿੰਦਗੀ ਜਿਉਂਦਾ ਹੈਗਾ ਆਪਦੀ ਜ਼ਿੰਦਗੀ ਦੇ ਵਿੱਚ।